ਦਿੱਲੀ ਦੇ ਜਲ ਮੰਤਰੀ ਆਤਿਸ਼ੀ ਦੀ ਵਿਗੜੀ ਸਿਹਤ, ਦੇਰ ਰਾਤ ਹਸਪਤਾਲ 'ਚ ਕਰਾਇਆ ਦਾਖਲ। ਪਾਣੀ ਦੀ ਕਿੱਲਤ ਨੂੰ ਲੈ ਕੇ 4 ਦਿਨ ਤੋਂ ਭੁੱਖ ਹੜਤਾਲ ਤੇ ਨੇ ਆਤਿਸ਼ੀ। ਕੇਜਰੀਵਾਲ ਤਿਹਾੜ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਨਹੀਂ, ਅੱਜ ਹਾਈ ਕੋਰਟ ਸੁਣਾਏਗਾ ਫੈਸਲਾ। ਟ੍ਰਾਇਲ ਕੋਰਟ ਦੇ ਵੱਲੋਂ ਦਿੱਤੀ ਬੇਲ ਤੇ ਲਗਾਈ ਸੀ ਰੋਕ। ਈਡੀ ਨੇ ਕੇਜਰੀਵਾਲ ਦੀ ਜ਼ਮਾਨਤ ਨੂੰ ਦਿੱਤੀ ਹੋਈ ਹੈ ਚੁਣੌਤੀ। ਲੋਕ ਸਭਾ ਦੇ ਵਿੱਚ ਅੱਜ ਪੰਜਾਬ ਦੇ ਨਵੇਂ ਚੁਣੇ ਗਏ ਸਾਂਸਦ ਚੁੱਕਣਗੇ ਸਹੁੰ। ਅੰਮ੍ਰਿਤਪਾਲ ਸਿੰਘ ਦੇ ਵੱਲੋਂ ਹਲਫ ਲੈਣ ਤੇ ਸਸਪੈਂਸ ਬਰਕਰਾਰ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ। ਅੱਜ ਪੀਐਮ ਮੋਦੀ ਸਪੀਕਰ ਦੇ ਉਮੀਦਵਾਰ ਦੇ ਨਾਂ ਦਾ ਰੱਖਣਗੇ ਪ੍ਰਸਤਾਵ। ਦੁਪਹਿਰ 12 ਵਜੇ ਤੱਕ ਐਨਡੀਏ ਉਮੀਦਵਾਰ ਦੇ ਨਾਮ ਦਾ ਹੋਏਗਾ ਐਲਾਨ। ਕੱਲ੍ਹ ਲੋਕ ਸਭਾ ਸਪੀਕਰ ਦੀ ਹੋਏਗੀ ਚੋਣ। ਅੱਜ ਦੇਸ਼ ਭਰ ਦੇ ਵਿੱਚ ਬਲੈਕ ਡੇ ਮਨਾਏਗੀ ਬੀਜੇਪੀ। ਕਾਂਗਰਸ ਦੇ ਖਿਲਾਫ ਸ਼ਹਿਰ ਸ਼ਹਿਰ ਦੇ ਵਿੱਚ ਕਰਨਗੇ ਪ੍ਰਦਰਸ਼ਨ। 1975 ਚ ਅੱਜ ਦੇ ਹੀ ਦਿਨ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਲਗਾਈ ਸੀ ਐਮਰਜੈਂਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਚੰਡੀਗੜ੍ਹ ਦੇ ਵਿੱਚ ਸੱਦੀ ਅਹਿਮ ਮੀਟਿੰਗ। 11:30 ਵਜੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਹੋਏਗੀ ਬੈਠਕ। 2 ਵਜੇ ਵਿਧਾਇਕਾਂ ਤੇ ਹਲਕਾ ਇੰਚਾਰਜਾਂ ਦੇ ਨਾਲ ਵਿਚਾਰੇ ਜਾਣਗੇ ਸਿਆਸੀ ਮੁੱਦੇ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਾ ਵੱਡਾ ਹੁਕਮ, ਡਿਊਟੀ ਦੇ ਦੌਰਾਨ ਪੁਲਿਸ ਮੁਲਾਜ਼ਮਾਂ ਦੇ ਲਈ ਫੋਨ ਤੇ ਚੈਟ ਕਰਨ ਤੇ ਲਗਾਈ ਪਾਬੰਦੀ। ਜਾਂ ਸੋਸ਼ਲ ਮੀਡੀਆ ਵੇਖਦੇ ਹੋਏ ਫੜੇ ਗਏ ਤਾਂ ਹੋਏਗੀ ਕਾਰਵਾਈ। ਆਸਟ੍ਰੇਲੀਆ ਨੂੰ ਹਰਾ ਕੇ ਸੈਮੀਫਾਈਨਲ 'ਚ ਪਹੁੰਚਿਆ ਭਾਰਤ। ਕਪਤਾਨ ਰੋਹਿਤ ਸ਼ਰਮਾ ਰਹੇ ਜਿੱਤ ਦੇ ਹੀਰੋ। ਅੱਜ ਜੇਕਰ ਬੰਗਲਾਦੇਸ਼ ਤੋਂ ਅਫਗਾਨਿਸਤਾਨ ਜਿੱਤਿਆ ਤਾਂ ਵਰਲਡ ਕੱਪ ਤੋਂ ਕੰਗਾਰੂ ਬਾਹਰ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। study visa ਤੇ canada ਜਾਣ ਵਾਲੇ ਸਟੂਡੈਂਟਸ ਦੇ ਲਈ ਵੱਡੀ ਖਬਰ ਹੈ। Trudeau ਸਰਕਾਰ ਨੇ ਭਾਰਤੀ ਸਟੂਡੈਂਟਸ ਨੂੰ ਵੱਡਾ ਝਟਕਾ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਦੱਸ ਰਹੇ ਹਾਂ, Trudeau ਸਰਕਾਰ ਨੇ ਵੀਜ਼ਾ ਨਿਯਮਾਂ ਦੇ ਵਿੱਚ ਬਦਲਾਅ ਕਰ ਦਿੱਤਾ ਹੈ। canada ਸਰਕਾਰ ਨੇ ਵੀਜ਼ਾ ਨਿਯਮਾਂ ਨੂੰ ਸਖਤ ਕਰ ਦਿੱਤਾ ਹੈ। ਵਿਦੇਸ਼ੀ ਨਾਗਰਿਕਾਂ ਦੇ ਲਈ ਦੱਸ ਦਈਏ ਕਿ Post Graduation Work Permit ਬੰਦ ਕਰ ਦਿੱਤੇ ਗਏ ਨੇ। canada ਨੇ Post Graduation Work Permit PGWP ਤੇ ਰੋਕ ਲਗਾ ਦਿੱਤੀ ਹੈ। canada ਵਿੱਚ 21 ਜੂਨ ਤੋਂ ਦੱਸ ਦਈਏ ਕਿ ਨਵਾਂ ਨਿਯਮ ਜਿਹੜਾ ਹੈ ਉਹ ਲਾਗੂ ਹੋ ਚੁੱਕਿਆ ਹੈ। canada ਗਏ ਸੈਂਕੜੇ ਸਟੂਡੈਂਟਸ ਤੇ ਸਿੱਧਾ ਅਸਰ ਪਵੇਗਾ, ਯਾਨੀ ਕਿ ਜਿਹੜੇ ਸਟੂਡੈਂਟਸ ਉੱਥੇ ਆਲਰੇਡੀ ਜਾ ਚੁੱਕੇ ਨੇ, ਲੱਖਾਂ ਰੁਪਏ ਖਰਚ ਕੇ ਪਹੁੰਚ ਚੁੱਕੇ ਨੇ ਔਰ ਅੱਗੇ ਵਾਸਤੇ ਆਪਣਾ ਫਿਊਚਰ ਪਲਾਨ ਕਰ ਰਹੇ ਨੇ, ਤਾਂ ਉਹਨਾਂ ਤੇ ਬਹੁਤ ਵੱਡਾ ਅਸਰ ਪੈਣ ਵਾਲਾ ਹੈ। ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ canada ਨੇ ਸਖਤੀ ਕੀਤੀ ਹੈ। canada ਨੇ ਜਿਹੜੇ ਪੈਸੇ ਦਿਖਾਉਣੇ ਹੁੰਦੇ ਸਨ, ਜੇਕਰ ਸੌਖੀ ਭਾਸ਼ਾ, ਬੋਲਚਾਲ ਦੀ ਭਾਸ਼ਾ 'ਚ ਜ਼ਿਕਰ ਕਰੀਏ, ਉਹਨਾਂ ਦੇ ਵਿੱਚ ਵੀ ਵਾਧਾ ਕੀਤਾ ਸੀ। ਘੱਟੋ ਘੱਟ 5 ਤੋਂ 7 ਲੱਖ ਰੁਪਏ ਦਾ ਵਾਧਾ ਹੋਇਆ ਸੀ ਔਰ ਉਸ ਤੋਂ ਬਾਅਦ ਹੋਰ ਵੀ ਸਖਤਾਈ ਜਿਹੜੀ ਜ਼ਰੂਰ ਕੀਤੀ ਗਈ ਹੈ। ਔਰ ਜੇਕਰ ਫਾਈਲ ਦਾ ਜ਼ਿਕਰ ਕੀਤਾ ਜਾਏ, ਉਦਾਹਰਨ ਦੇ ਤੌਰ ਤੇ ਜੇਕਰ 100 ਫਾਈਲਾਂ ਪਹਿਲਾਂ ਚੁੱਕੀਆਂ ਜਾਂਦੀਆਂ ਸਨ ਤਾਂ ਉਹਨਾਂ ਦੇ ਵਿੱਚੋਂ ਹੁਣ ਸਿਲੈਕਟਡ ਫਾਈਲਾਂ ਜਿਹੜੀਆਂ ਨੇ ਉਹ ਚੁੱਕੀਆਂ ਜਾਂਦੀਆਂ ਨੇ ਔਰ ਉਸ ਦੇ ਵਿੱਚ ਵੀ ਕਾਫੀ ਕਟੌਤੀ ਹੋਈ ਹੈ। ਪਹਿਲ ਦੇ ਆਧਾਰ ਤੇ ਜਿਹੜੀ ਫਾਈਲ ਹੈ ਉਹ ਨਹੀਂ ਚੁੱਕੀ ਜਾ ਰਹੀ। ਔਰ ਹੁਣ ਇਸੇ ਦੇ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਝਟਕਾ ਲੱਗਿਆ ਹੈ ਉਹਨਾਂ ਸਟੂਡੈਂਟਸ ਨੂੰ ਜਿਹੜੇ ਕਿ Post Graduation ਜਿਹੜਾ ਹੈ ਉਸ ਤੋਂ ਬਾਅਦ Work Permit ਮਿਲਦਾ ਸੀ ਉਹਨਾਂ ਨੂੰ। ਤਾਂ ਵਿਦੇਸ਼ੀ ਨਾਗਰਿਕਾਂ ਦੇ ਲਈ, ਯਾਨੀ ਕਿ ਜਿਹੜੇ ਬਾਹਰ ਹੋਰ ਮੁਲਕਾਂ ਤੋਂ canada ਦੇ ਵਿੱਚ ਜਾ ਰਹੇ ਨੇ, ਭਾਰਤ ਤੋਂ ਵੀ ਜਾ ਰਹੇ ਨੇ, ਪੰਜਾਬ ਤੋਂ ਵੀ ਜਾ ਰਹੇ ਨੇ, ਤਾਂ ਹੁਣ Post Graduation Work Permit ਉਹਨਾਂ ਨੂੰ ਨਹੀਂ ਮਿਲੇਗਾ। ਤਾਂ canada ਨੇ Post Graduation Work Permit ਤੇ ਰੋਕ ਲਗਾ ਦਿੱਤੀ ਹੈ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਸਿੱਧੇ ਤੌਰ ਤੇ ਲੱਖਾਂ ਵਿਦਿਆਰਥੀ, ਉਹਨਾਂ ਤੇ ਅਸਰ ਪਏਗਾ ਜਿਹੜੇ ਜਾ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਪਲਾਨ ਕੀਤਾ ਜਾ ਰਿਹਾ ਸੀ ਕਿ Work Permit ਮਿਲੇਗਾ। ਤਾਂ ਸੁਭਾਵਿਕ ਤੌਰ ਤੇ Work Permit ਸਭ ਜਾਣੂ ਨੇ, ਕੰਮ ਕਰਨ ਦੀ ਅਨੁਮਤੀ ਜਿਹੜੀ ਹੈ ਉਹ ਮਿਲਦੀ ਹੁੰਦੀ ਹੈ ਔਰ ਉਸ ਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਕਿਉਂਕਿ ਪਹਿਲਾਂ ਹੀ ਜੇਕਰ ਜ਼ਿਕਰ ਕੀਤਾ ਜਾਏ, canada ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਿਹਾ ਹੈ ਬੇਹੱਦ ਜ਼ਿਆਦਾ, ਆਰਥਿਕ ਤੌਰ ਤੇ ਗੱਲ ਕੀਤੀ ਜਾਵੇ, ਖਾਸ ਤੌਰ ਤੇ ਰੈਜ਼ੀਡੈਂਸ਼ੀਅਲ ਗੱਲ ਕੀਤੀ ਜਾਵੇ, ਕਿਉਂਕਿ ਰਿਹਾਇਸ਼ ਓਨੀ ਨਹੀਂ ਹੈ। ਜਿਹੜੇ ਬਾਹਰ ਤੋਂ ਵਿਦਿਆਰਥੀ ਆ ਰਹੇ ਨੇ ਉਹਨਾਂ ਨੂੰ ਰਹਿਣ ਦਾ ਔਖਾ ਹੋਇਆ ਹੈ। ਰੇਟ ਜੇਕਰ ਗੱਲ ਕੀਤੀ ਜਾਵੇ ਰੈਂਟ ਦੀ, ਉਹ ਵੀ ਕਾਫੀ ਜ਼ਿਆਦਾ ਪਹਿਲਾਂ ਨਾਲੋਂ ਵਧੇ ਔਰ ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਚੁਣੌਤੀਆਂ ਨੇ ਜਿਹੜੇ ਵਿਦਿਆਰਥੀ ਜਾ ਰਹੇ ਨੇ। ਤਾਂ canada ਦੇ ਵਿੱਚ ਜਾਣਾ ਹੁਣ ਬੇਹੱਦ ਇੱਕ ਤਾਂ ਪਹਿਲਾਂ ਦੇ ਨਾਲੋਂ ਔਖਾ ਹੋਇਆ, ਪੈਸਿਆਂ ਦੇ ਪੱਖੋਂ ਵੇਖ ਲਈਏ, ਨਿਯਮਾਂ ਦੇ ਪੱਖੋਂ ਵੇਖ ਲਈਏ, ਤਾਂ ਹੁਣ ਇਸ ਦੇ ਵਿਚਾਲੇ ਇੱਕ ਹੋਰ ਸਖਤੀ canada ਸਰਕਾਰ ਨੇ ਕਰ ਦਿੱਤੀ ਹੈ ਕਿ Work Permit ਜਿਹੜਾ ਹੈ Post Graduation ਤੋਂ ਬਾਅਦ ਨਹੀਂ ਮਿਲੇਗਾ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। 21 ਜੂਨ ਤੋਂ ਇਹ ਲਾਗੂ ਹੋ ਚੁੱਕਿਆ ਹੈ, ਯਾਨੀ ਕਿ ਅੱਜ 25 ਜੂਨ ਹੈ, ਤਾਂ 4 ਦਿਨ ਪਹਿਲਾਂ ਤੋਂ ਹੀ canada ਨੇ ਇਹ ਨਵੇਂ ਨਿਯਮ ਜਿਹੜੇ ਨੇ ਉਹ ਲਾਗੂ ਕਰ ਦਿੱਤੇ ਨੇ। ਅੱਗੇ ਵਧਾਂਗੇ ਤਾਂ ਤਲਵੰਡੀ ਸਾਬੋ ਦਾ ਜ਼ਿਕਰ ਕਰਾਂਗੇ, ਜਿੱਥੇ ਪਿੰਡ ਨਥੇਹਾ ਦੀ ਨਹਿਰ ਦੇ ਵਿੱਚ ਪਾੜ ਪਿਆ ਹੈ। ਭਾਖੜਾ ਨਹਿਰ ਦੇ ਵਿੱਚ ਕਰੀਬ 20 ਫੁੱਟ ਦਾ ਪਾੜ ਪਿਆ ਹੈ। ਪਿੰਡ ਨਥੇਹਾ ਦੇ ਨੇੜਲੇ ਇਲਾਕਿਆਂ ਦੇ ਵਿੱਚ ਦੱਸੀਏ ਕਿ ਪਾਣੀ ਭਰਿਆ ਹੈ ਔਰ ਸੈਂਕੜੇ ਏਕੜ ਖੇਤ ਪਾਣੀ ਦੇ ਵਿੱਚ ਡੁੱਬ ਗਏ ਨੇ। ਖੇਤਾਂ ਵਿੱਚ ਕਰੀਬ 5-5 ਫੁੱਟ ਤੱਕ ਪਾਣੀ ਭਰ ਗਿਆ ਹੈ। ਪਿੰਡ ਨਥੇਹਾ ਤੇ ਜੋੜਕੀਆਂ ਦੇ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਹੈ। ਪਾੜ ਪੂਰਨ ਦੇ ਵਿੱਚ ਸਥਾਨਕ ਲੋਕ ਲੱਗੇ ਹੋਏ ਨੇ। ਨਹਿਰੀ ਵਿਭਾਗ ਨੇ ਪਿੱਛਿਓਂ ਨਹਿਰ ਦਾ ਪਾਣੀ ਬੰਦ ਕਰ ਦਿੱਤਾ ਹੈ, ਪਰ ਹਾਲੇ ਤੱਕ ਦੱਸ ਦਈਏ ਕਿ ਪਿੰਡ ਦੇ ਵੱਲ ਪਾਣੀ ਜੋ ਵਧ ਰਿਹਾ ਹੈ ਉਸ ਨੇ ਸਭ ਨੂੰ ਚਿੰਤਾ 'ਚ ਪਾਇਆ ਹੈ, ਕਿਉਂਕਿ ਜਿੱਥੇ ਫਸਲਾਂ ਤਾਂ ਬਰਬਾਦ ਹੋ ਚੁੱਕੀਆਂ ਨੇ, ਜੀਰੀ ਲੱਗ ਰਹੀ ਹੈ, ਇਸ ਵੇਲੇ ਝੋਨਾ ਲੱਗ ਰਿਹਾ ਹੈ ਔਰ ਇਸੇ ਦੇ ਵਿਚਾਲੇ ਖੇਤ ਪ੍ਰਭਾਵਿਤ ਹੋਏ ਨੇ, ਤਾਂ ਪਿੰਡ ਦੇ ਵਿੱਚ ਪਾਣੀ ਨਾ ਆਵੇ ਇਸ ਨੂੰ ਲੈ ਕੇ ਚਿੰਤਾ। ਲਖਵਿੰਦਰ ਸਿੰਘ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਲਖਵਿੰਦਰ, ਕੀ ਕੁਝ ਜਾਣਕਾਰੀ ਹੈ? ਹਾਲਾਂਕਿ ਇਹ ਤਸਵੀਰਾਂ ਦੇਖ ਰਹੇ ਹਾਂ, ਦੇਰ ਰਾਤ ਦੀਆਂ ਤਸਵੀਰਾਂ ਨੇ, ਹੁਣ ਤੱਕ ਦੀ ਕੀ ਅਪਡੇਟ ਹੈ, ਖਾਸ ਤੌਰ ਤੇ ਪਿੰਡ ਦੇ ਵਿੱਚ ਪਾਣੀ ਨਾ ਵੜੇ ਉਸ ਨੂੰ ਲੈ ਕੇ?
ਬਿਲਕੁਲ ਗੁਰਜੀਤ ਜੀ, ਤਲਵੰਡੀ ਸਾਬੋ ਦੇ ਲਾਗਲੇ ਪਿੰਡ ਹਰਿਆਣਾ ਤੇ ਪੰਜਾਬ ਦੇ ਸਰਹੱਦ ਤੋਂ ਦੀ ਇਹ ਭਾਖੜਾ ਨਹਿਰ ਹੈ ਜਿਹੜੀ ਮੇਨ ਬ੍ਰਾਂਚ ਜਾ ਰਹੀ ਹੈ, ਇਹਦੇ ਵਿੱਚ ਭਰੀ ਵਗ ਰਹੀ ਸੀ। ਲਗਭਗ ਨਹਿਰੀ ਵਿਭਾਗ ਅਨੁਸਾਰ 2600 ਕਿਊਸਕ ਜਿਹੜਾ ਇਹਦੇ ਵਿੱਚ ਪਾਣੀ ਜਾ ਰਿਹਾ ਸੀ। ਅਚਾਨਕ ਹੀ ਕਿਸੇ ਬੋਰ ਦੀ ਪਾਈਪ ਲੱਗੀ ਹੋਈ ਸੀ ਤਾਂ ਉੱਥੋਂ ਜਿਹੜਾ ਪਾਣੀ ਆ ਉਹ ਲੀਕੇਜ ਹੋ ਗਿਆ। ਜਦੋਂ ਲੀਕੇਜ ਹੋ ਗਿਆ, ਨਹਿਰੀ ਵਿਭਾਗ ਨੂੰ ਥੋੜਾ ਜਿਹਾ ਲੇਟ ਪਤਾ ਲੱਗਿਆ, ਉਹ ਲੀਕੇਜ ਵੱਧਦੀ ਵੱਧਦੀ ਗਈ, ਕਰੀਬ 20 ਫੁੱਟ ਦਾ ਪਾੜਾ ਜਿਹੜੇ ਇਹਦੇ ਵਿੱਚ ਪੈ ਗਿਆ ਤੇ ਇਹਦੇ ਨਾਲ ਦੇ ਆਸੇ-ਪਾਸੇ ਤਲਵੰਡੀ ਸਾਬੋ ਹਲਕਾ ਤੇ ਮਾਨਸਾ ਜ਼ਿਲ੍ਹਾ ਪੈਂਦਾ, ਕੁਝ ਮਾਨਸਾ ਜ਼ਿਲ੍ਹੇ ਦੇ ਪਿੰਡ ਨੇ, ਕੁਝ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇਹ ਕਰੀਬ 5-5 ਫੁੱਟ ਦਾ ਜਿਹੜਾ ਪਾਣੀ ਜਿਹੜਾ ਭਰ ਗਿਆ ਤੇ ਕਿਸਾਨਾਂ ਦੀਆਂ ਦੱਸ ਦਈਏ ਕਿ ਕਿਸਾਨਾਂ ਨੇ ਜਿਹੜੀ ਮੂੰਗੀ ਬੀਜੀ ਹੋਈ ਸੀ, ਝੋਨਾ ਲਾਉਣਾ ਅਜੇ ਬਾਕੀ ਹੈ, ਮੂੰਗੀ ਦੀ ਫਸਲ ਹੈ ਜਿਹੜੀ ਉਹ ਕਿਸਾਨਾਂ ਦੀ ਉਹ ਬਰਬਾਦ ਹੋ ਗਈ ਤੇ ਕਿਸਾਨ ਹੈ ਚਿੰਤਾ ਦੇ ਵਿੱਚ ਨੇ ਵੀ ਕਿਸ ਤਰ੍ਹਾਂ ਜਿਹੜੀ ਇਹ ਮੂੰਗੀ ਦੀ ਫਸਲ ਵੱਢੀ ਜਾਊਗੀ ਜਾਂ ਇਹ ਬਰਬਾਦ ਹੋ ਚੁੱਕੀ ਹੈ ਤੇ ਝੋਨਾ ਲਾਉਣਾ ਵੀ ਜਿਹੜਾ ਉਹ ਮੁਨਾਸਬ ਅਜੇ ਤਾਈਂ ਸਮਝਿਆ ਨਹੀਂ ਜਾ ਰਿਹਾ। ਤੇ ਨਹਿਰੀ ਵਿਭਾਗ ਦਾ ਜੇ ਗੱਲ ਕਰੀਏ ਤਾਂ ਐਕਸੀਅਨ ਮਾਨਸਾ ਜ਼ਿਲ੍ਹੇ ਦੇ ਜਗਮੀਤ ਸਿੰਘ ਜੀ ਭਾਕਰ ਆਪਣੀ ਟੀਮ ਸਮੇਤ ਸਾਰੇ 2 ਐਸਡੀਓ ਤੇ 3-4 ਜੇਈ, 4 ਜੇਈ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਆਪਣੀਆਂ ਜੀਸੀਬੀ ਦੀ ਮਦਦ ਨਾਲ ਜਿਹੜਾ ਉਹ ਪਾੜ ਆ ਜਿਹੜਾ ਉਹ ਪੂਰ ਰਿਹਾ ਤੇ ਕਰੀਬ ਰਾਤ 3 ਵਜੇ ਤੱਕ ਜਿਹੜਾ ਉਹ ਹਰਕਤ ਆ ਕੇ ਤੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਉਹ ਪਾੜ ਪੂਰਨ ਦੇ ਵਿੱਚ ਸਫਲ ਹੋਇਆ। ਪਰ ਆਰਜੀ ਤੌਰ ਤੇ ਜਿਹੜਾ ਪੂਰਾ ਗਿਆ ਪਾੜ, ਪਿੱਛੇ ਤੋਂ ਉਹਨਾਂ ਨੇ ਹਰਿਆਣਾ ਦੇ ਨਾਲ, ਹਰਿਆਣਾ ਨਹਿਰੀ ਵਿਭਾਗ ਦੇ ਨਾਲ ਸੰਪਰਕ ਕਰਕੇ ਬੇਸ਼ੱਕ ਪਾਣੀ ਘਟਾਤਾ, ਪਰ ਜਿਹੜੇ ਰਾਹਤ ਕਾਰਜ ਅਜੇ ਜਾਰੀ ਨੇ ਉੱਥੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਲਖਵਿੰਦਰ। ਤਾਂ ਅਜੇ ਫਿਲਹਾਲ ਆਰਜੀ ਤੌਰ ਤੇ ਪਾੜ ਪੂਰਿਆ ਜਾ ਚੁੱਕਿਆ ਹੈ, ਪਰ ਕਿਤੇ ਨਾ ਕਿਤੇ ਫਸਲਾਂ ਦਾ ਵੱਡਾ ਨੁਕਸਾਨ।
ਪਾੜ ਤੋਂ ਪਏ ਆ ਜਾਂਦਾ ਬੰਦ ਕਰਦੇ ਆ।
ਅੱਗੇ ਵਧਾਂਗੇ ਤਾਂ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਬੱਦਲ ਫਟਿਆ ਹੈ। ਗੰਬਰ ਪੁਲ ਦੇ ਵਿੱਚ ਬੱਦਲ ਫਟਣ ਦੇ ਨਾਲ ਤਬਾਹੀ ਮਚ ਗਈ ਹੈ। ਪਹਾੜਾਂ ਤੋਂ ਮਲਬਾ ਡਿੱਗਣ ਦੇ ਨਾਲ ਦੱਸ ਦਈਏ ਕਿ ਕਈ ਵਾਹਨ ਫਸ ਗਏ ਨੇ। ਇੱਕ ਢਾਬੇ ਨੂੰ ਵੀ ਨੁਕਸਾਨ ਪਹੁੰਚਿਆ ਹੈ। ਤਾਂ ਰਾਹਤ ਕਾਰਜ ਲਗਾਤਾਰ ਜਾਰੀ ਨੇ, ਪਰ ਬਚਾ ਰਿਹਾ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਰਿਹਾ। ਔਰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਸ ਸੜਕ ਤੱਕ ਪਾਣੀ ਜਿਹੜਾ ਹੈ ਉਹ ਫੈਲਿਆ ਹੋਇਆ ਹੈ, ਗੱਡੀਆਂ ਡੁੱਬੀਆਂ ਹੋਈਆਂ ਨੇ। ਬੱਦਲ ਫਟਣ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿੰਨਾ ਜ਼ਿਆਦਾ ਵੱਡਾ ਨੁਕਸਾਨ ਇੱਕਦਮ ਤੋਂ ਹੁੰਦਾ ਹੈ। ਕੁਦਰਤੀ ਆਫਤ ਜਿਹੜੀ ਹੈ ਉਹ ਸੋਲਨ ਦੇ ਵਿੱਚ ਆਈ ਹੈ। ਗੰਬਰ ਪੁਲ ਜਿਹੜਾ ਹੈ ਇਹ ਇਲਾਕਾ ਹੈ ਜਿੱਥੇ ਕਿ ਪਾਣੀ ਇਸ ਤਰੀਕੇ ਦੇ ਨਾਲ ਇਸ ਸਮੇਂ ਵਗ ਰਿਹਾ ਹੈ। ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਬੱਦਲ ਫਟਣ ਦੇ ਨਾਲ। ਅੱਗੇ ਵਧਾਂਗੇ। ਉਧਰ ਦਿੱਲੀ ਦੇ ਜਲ ਮੰਤਰੀ ਆਤਿਸ਼ੀ ਦੀ ਸਿਹਤ ਵਿਗੜੀ ਹੈ ਔਰ ਆਤਿਸ਼ੀ ਨੂੰ ਦੇਰ ਰਾਤ ਹਸਪਤਾਲ 'ਚ ਭਰਤੀ ਕਰਾਇਆ ਗਿਆ ਹੈ। ਸਿਹਤ ਵਿਗੜਨ ਤੇ ਆਤਿਸ਼ੀ ਨੂੰ ਹਸਪਤਾਲ ਲਿਜਾਇਆ ਗਿਆ ਹੈ। ਦੱਸਦੇ ਕਿ 4 ਦਿਨਾਂ ਤੋਂ ਜਲ ਸੱਤਿਆਗ੍ਰਹਿ ਤੇ ਨੇ ਜਲ ਮੰਤਰੀ, ਪਾਣੀ ਦੀ ਕਮੀ ਨੂੰ ਲੈ ਕੇ ਭੁੱਖ ਹੜਤਾਲ ਕਰ ਰਹੇ ਨੇ ਔਰ ਆਤਿਸ਼ੀ ਦਾ ਸ਼ੂਗਰ ਲੈਵਲ ਬਹੁਤ ਡਿੱਗ ਗਿਆ ਹੈ। ਆਮ ਆਦਮੀ ਪਾਰਟੀ ਨੇ ਇਹ ਜਾਣਕਾਰੀ ਦਿੱਤੀ ਹੈ ਔਰ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ ਕਿ ਹੁਣ ਤੱਕ ਤਾਂ ਹਸਪੀਟਲਾਈਜ਼ਡ ਹੀ ਸਨ ਆਤਿਸ਼ੀ ਔਰ ਹੁਣ ਜਿਹੜੀ ਹੈ ਉਹ ਹੋ ਸਕਦਾ ਛੁੱਟੀ ਹੋ ਗਈ ਹੋਵੇ, ਉਸ ਦੇ ਬਾਰੇ ਵੀ ਅਸੀਂ ਜ਼ਰੂਰ ਜਾਣਕਾਰੀ ਲਵਾਂਗੇ। ਪਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦਾ ਸ਼ੂਗਰ ਲੈਵਲ ਮਹਿਜ਼ 43 ਰਹਿ ਗਿਆ ਹੈ। ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੇਕਰ ਸ਼ੂਗਰ ਲੈਵਲ ਸਿਰਫ 43 ਰਹਿ ਜਾਵੇ 80 ਤੋਂ 120 ਦੇ ਵਿਚਕਾਰ ਹੋਣਾ ਚਾਹੀਦਾ ਹੈ, ਪਰ ਜੇਕਰ ਇੰਨਾ ਜ਼ਿਆਦਾ ਘਟਿਆ ਹੈ, ਸੁਭਾਵਿਕ ਤੌਰ ਤੇ ਖਾਣਾ ਨਹੀਂ ਖਾਇਆ, ਰੋਟੀ ਨਹੀਂ ਖਾਧੀ, ਉਸ ਦੀ ਵਜ੍ਹਾ ਦੇ ਨਾਲ ਜਿਹੜਾ ਹੈ ਇਹ ਕਮੀ ਆਈ ਹੈ। ਪਰ ਕੁੱਲ ਮਿਲਾ ਕੇ ਮਸਲਾ ਸਿਆਸੀ ਤੌਰ ਤੇ ਵੀ ਭਖਦਾ ਪਿਛਲੇ ਦਿਨਾਂ ਤੋਂ ਨਜ਼ਰ ਆ ਰਿਹਾ ਹੈ, ਕਿਉਂਕਿ ਪਾਣੀ ਦੀ ਕਮੀ ਹੈ ਦਿੱਲੀ ਦੇ ਵਿੱਚ, ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਹਰਿਆਣਾ ਤੋਂ ਪਾਣੀ ਦਵਾਇਆ ਜਾਵੇ, ਇਹ ਮੰਗ ਨੂੰ ਲੈ ਕੇ ਆਤਿਸ਼ੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਸ਼ੰਕਰ ਆਨੰਦ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। शंकर, क्या कुछ जानकारी, आतिशी अभी भी अस्पताल में है, क्या इलाज चल रहा है, क्या कुछ उनकी स्थिति?
देखिए, हरियाणा से पानी की मांग को लेकर दिल्ली की जल मंत्री आतिशी का अनिश्चितकालीन अनशन आज पांचवा दिन भी जारी है। जिस तरह से कल चौथे दिन की अगर बात करें तो कल उनकी जो सेहत है, उनकी सेहत में काफी गिरावट देखने को मिला था, लेकिन वो अनशन नहीं तोड़ी और आज उनका पांचवा दिन है। और आज जो है उनकी सेहत सुबह में ज्यादा खराब हुई, उसके बाद उनको अस्पताल में लेकर गए। और जिस तरह से उनका ब्लड प्रेशर की अगर बात करें तो ब्लड प्रेशर जो है वो काफी कम हो रहा है जो, और इसके साथ साथ जो शुगर का स्तर है वो भी लगातार गिर रहा है, और जिसके चलते उनके वजन पर भी काफी उसकी कमी जो है वो देखने को मिल रही है। लेकिन सबसे बड़ी दिक्कत आ रही है कीटोन का स्तर जो बहुत अधिक है, जो काफी लंबे से हानिकारक प्रभाव डाल सकता है। और चाहे इस मामले पर जिस तरह से अगर आतिशी की बात करें तो उन्होंने इस मामले पर एक ट्वीट भी किया था कि चाहे मेरे शरीर का कितना भी कष्ट क्यों ना हो, मैं अनशन जारी रखूंगी।
जी।
तो इस तरह का बयान जो है कल भी उनको देखने को मिला था। और पिछले 4 दिनों में उनका 2 किलो वजन जो है वो कम हो चुका है। इसके साथ साथ जो बीपी और शुगर का जो स्तर गिर रहा है, तो इसकी वजह से आज उनको हॉस्पिटल में भर्ती कराना पड़ा।
जी। ठीक है,
और जिस तरह से अभी भी वो अनशन अभी तोड़ी नहीं है। जी।
ठीक है, बहुत बहुत शुक्रिया शंकर, तमाम जानकारी के लिए धन्यवाद। ਤਾਂ ਕਿਤੇ ਨਾ ਕਿਤੇ ਆਤਿਸ਼ੀ ਦੀ ਸਿਹਤ ਇਸ ਵੇਲੇ ਖਰਾਬ ਹੈ ਔਰ ਅੱਜ ਅਜੇ ਤੱਕ ਉਹ ਹਸਪਤਾਲ ਦੇ ਵਿੱਚ ਭਰਤੀ।
उनका स्वास्थ्य लगातार बिगड़ रहा था और अभी जो रात को इनका शुगर लेवल चेक किया गया, ब्लड शुगर की जो रिपोर्ट आई है वो 43। तो सारे डॉक्टरों की ये सलाह है कि स्थिति इनकी बिगड़ी हुई है और इनको हॉस्पिटल में एडमिट करना बहुत ज़रूरी है, वरना बहुत गंभीर स्थिति हो सकती है, बहुत बुरी हालत हो सकती है। इसलिए डॉक्टरों की सलाह पे इनको एडमिट कराया जा रहा है।
मैम, अभी कौन से हॉस्पिटल जा रही है?
LNJP hospital में एडमिट कराने जा रहे हैं और पिछले 4 दिनों से लगातार, आज 5वां दिन हो गया, अनशन पे हैं। अन्न का एक दाना नहीं लिया, शुगर लेवल लगातार नीचे जा रहा है, कीटोन बढ़ रहा है, बीपी गिर रहा है। तो ऐसी स्थिति में डॉक्टरों की सलाह पर इनको तुरंत LNJP hospital में एडमिट कराया जा रहा है।
उनकी रात से ब्लड शुगर लेवल गिर रही थी, तो हमने सैंपल उनका दिया था तो 46 उनकी शुगर लेवल आई थी और उसके बाद उनकी पोर्टेबल मशीन से ली तो उनकी 36 तक शुगर लेवल I, जो कि अच्छी नहीं है, सीरियस रहती है, इसलिए उनको हमने जो है अभी एलएनजेपी हॉस्पिटल में एडमिट कराया है और अब डॉक्टर साहब उनका इलाज कर रहे हैं, तो अब सेफ हैं।
डॉक्टर साहब ने क्या सलाह दिया है अनशन को लेकर के?
अभी तो वो वाइटल्स वगैरह चेक कर रहे हैं और मुझे लग रहा है वो ड्रिप वगैरह लगाएंगे और उसके बाद जो है वो सलाह देंगे।
ਅੱਗੇ ਵਧਾਂਗੇ। ਉਧਰ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਅੱਜ ਫੈਸਲਾ ਆਏਗਾ। ਦਿੱਲੀ ਹਾਈ ਕੋਰਟ ਅੱਜ ਜ਼ਮਾਨਤ ਤੇ ਫੈਸਲਾ ਸੁਣਾਏਗਾ। ਦੱਸ ਦਈਏ ਕਿ ਹਾਈ ਕੋਰਟ ਨੇ ਟ੍ਰਾਇਲ ਕੋਰਟ ਦੇ ਹੁਕਮਾਂ ਤੇ ਰੋਕ ਲਗਾਈ ਸੀ, ਤਾਂ ਟ੍ਰਾਇਲ ਕੋਰਟ ਨੇ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਦਿੱਤੀ ਸੀ। ਹਾਈ ਕੋਰਟ ਅੱਜ ਦੁਪਹਿਰ 2:30 ਵਜੇ ਫੈਸਲਾ ਸੁਣਾਏਗਾ। ਕੱਲ੍ਹ ਈਡੀ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦਾਖਲ ਕੀਤਾ ਔਰ 29 ਪੰਨਿਆਂ ਦੇ ਵਿੱਚ ਇਹ ਲਿਖਤੀ ਜਵਾਬ ਦਿੱਤਾ ਗਿਆ। ਐਕਸਾਈਜ਼ ਪਾਲਿਸੀ ਦੇ ਵਿੱਚ ਕੇਜਰੀਵਾਲ ਨੂੰ ਜ਼ਮਾਨਤ ਦੇਣ ਦਾ ਵਿਰੋਧ ਕੀਤਾ ਗਿਆ। ਈਡੀ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਹੇਠਲੀ ਅਦਾਲਤ ਦੇ ਵੱਲੋਂ ਦਿੱਤੀ ਗਈ ਜ਼ਮਾਨਤ ਗੈਰ ਕਾਨੂੰਨੀ ਹੈ। ਈਡੀ ਨੇ ਕਿਹਾ ਕਿ ਹੇਠਲੀ ਅਦਾਲਤ ਨੇ ਸਬੂਤਾਂ ਤੇ ਤੱਥਾਂ ਨੂੰ ਨਜ਼ਰਅੰਦਾਜ਼ ਕਰਦੇ ਆਪਣਾ ਫੈਸਲਾ ਦਿੱਤਾ ਹੈ। ਤਾਂ ਹੇਠਲੀ ਅਦਾਲਤ ਨੇ 2023 ਤੋਂ ਬਾਅਦ ਕੇਜਰੀਵਾਲ ਦੇ ਖਿਲਾਫ ਮਿਲੇ ਸਬੂਤਾਂ ਤੇ ਵਿਚਾਰ ਨਹੀਂ ਕੀਤਾ। ਅਰਵਿੰਦ ਕੇਜਰੀਵਾਲ ਨੇ ਵੀ ਦਿੱਲੀ ਹਾਈ ਕੋਰਟ ਦੇ ਵਿੱਚ ਜਵਾਬ ਦਾਇਰ ਕੀਤਾ ਹੈ ਔਰ ਈਡੀ ਦੇ ਇਲਜ਼ਾਮਾਂ ਤੇ ਅਰਵਿੰਦ ਕੇਜਰੀਵਾਲ ਦਾ ਜਵਾਬ ਹੈ ਕਿ ਈਡੀ ਦੇ ਕੋਲ ਗੋਆ ਚੋਣਾਂ ਦੇ ਵਿੱਚ ਪੈਸੇ ਖਰਚ ਦਾ ਔਰ ਇਸ ਤੋਂ ਇਲਾਵਾ ਇੱਕ ਵੀ ਸਬੂਤ ਉਹਨਾਂ ਦੇ ਖਿਲਾਫ ਨਹੀਂ। ਤਾਂ ਸੁਸ਼ੀਲ ਪਾਂਡੇ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। सुशील, आज 2:30 बजे का समय बताया जा रहा है, हाई कोर्ट में सुनवाई होगी, क्या कुछ माना जाए, फैसला सुरक्षित रखा था कोर्ट ने?
जी बिल्कुल, देखिए मुझे आज दिल्ली के मुख्यमंत्री अरविंद केजरीवाल की जमानत पर जो हाईकोर्ट ने स्टे लगाया था, उस मामले पर अपना फैसला 2:30 बजे आज दोपहर में सुनाएगा। कोर्ट अपने फैसले में ये तय करेगा कि जो फिलहाल रोक लगाई गई है, क्या वो रोक जारी रहेगी या फिर वो रोक हटा दी जाए। अगर रोक जारी रहती है तो अरविंद केजरीवाल जेल में ही रहेंगे जब तक उनकी जमानत पर पूरी तरीके से सुनवाई नहीं होती है। और अगर अंतरिम स्टे हटाया जाता है तो अरविंद केजरीवाल जमानत पर बाहर आ जाएंगे, क्योंकि कोर्ट ने ये कहा था कि जब तक इस पूरे मामले में सुनवाई चल रही है तब तक उन्हें जमानत न देना कहीं ना कहीं बार के पीछे रखना ज्यादा आवश्यक है। तो अब ये देखना है कि आज 2:30 बजे का जो फैसला है उस फैसले पर कोर्ट अरविंद केजरीवाल को राहत देता है नहीं। और इसी पूरे मामले को लेकर दिल्ली के मुख्यमंत्री अरविंद केजरीवाल ने सुप्रीम कोर्ट का भी दरवाजा खटखटाया था, तो मामला भी सुप्रीम कोर्ट में भी पेंडिंग है और इंतजार सबको दिल्ली हाई कोर्ट के फैसले का है।
ठीक है, बहुत बहुत शुक्रिया सुशील, तमाम जानकारी के लिए धन्यवाद। ਤਾਂ ਅੱਜ ਨਜ਼ਰਾਂ ਟਿਕੀਆਂ ਨੇ ਹਾਈ ਕੋਰਟ ਦੇ ਫੈਸਲੇ।
ਉਧਰ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਾ ਵੱਡਾ ਹੁਕਮ ਆਇਆ ਹੈ ਕਿ ਡਿਊਟੀ ਦੇ ਦੌਰਾਨ ਫੋਨ ਤੇ ਚੈਟਿੰਗ ਨਹੀਂ ਕੀਤੀ ਜਾਵੇਗੀ। ਉਸ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਕਿ ਚੈਟ ਨਹੀਂ ਕੀਤੀ ਜਾਏਗੀ। ਸੋਸ਼ਲ ਮੀਡੀਆ ਤੇ ਦੱਸਦੇ ਕਿ ਸੋਸ਼ਲ ਮੀਡੀਆ ਦੀ ਵਰਤੋਂ ਨਾ ਕਰਨ ਦਾ ਹੁਕਮ ਦਿੱਤਾ ਗਿਆ ਹੈ। ਸਮਾਰਟਫੋਨ ਦੀ ਗੈਰ ਜ਼ਰੂਰੀ ਵਰਤੋਂ ਤੇ ਵੀ ਰੋਕ ਲਾ ਦਿੱਤੀ ਗਈ ਹੈ। ਰੀਲਸ ਵੇਖਦੇ ਫੜੇ ਗਏ ਤਾਂ ਕਾਰਵਾਈ ਹੋਏਗੀ। ਉਹਨਾਂ ਨੇ ਕਿਹਾ ਸਾਰੇ ਪੁਲਿਸ ਕਰਮੀਆਂ ਦੇ ਲਈ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਰਾਜੀਵ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ ਅੰਮ੍ਰਿਤਸਰ ਤੋਂ। ਰਾਜੀਵ, ਆਪਣੇ ਆਪ ਦੇ ਵਿੱਚ ਇੱਕ ਵੱਖਰਾ ਹੁਕਮ ਹੈ, ਇੱਕ ਵੱਖਰਾ ਫੈਸਲਾ ਹੈ, ਪਰ ਕੀ ਅਸੀਂ ਕਹਿ ਸਕਦੇ ਹਾਂ ਲੋੜ ਪਈ ਜੇ ਇਹ ਫੈਸਲਾ ਲਿਆ ਗਿਆ ਹੈ, ਔਰ ਕੀ ਸਿਰਫ ਹੁਣ ਅਸੀਂ ਮੰਨੀਏ ਕਿ ਅੰਮ੍ਰਿਤਸਰ ਤੱਕ ਹੀ ਇਹ ਸੀਮਿਤ ਰਹੇਗਾ ਜਾਂ ਹੋਰ ਜ਼ਿਲ੍ਹਿਆਂ 'ਚ ਵੀ ਆ ਸਕਦਾ ਹੈ?
ਬਿਲਕੁਲ, ਦੇਖੋ, ਫੈਸਲਾ ਭਾਵੇਂ ਵੱਖਰਾ ਜ਼ਰੂਰ ਹੈ, ਪਰ ਸਮੇਂ ਦੇ ਮੁਤਾਬਕ ਜੇਕਰ ਦੇਖਿਆ ਜਾਵੇ ਤਾਂ ਜੋ ਉਸ ਆਦੇਸ਼ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਗਈਆਂ ਨੇ, ਉਸ ਮੁਤਾਬਕ ਇਹ ਫੈਸਲਾ ਬਿਲਕੁਲ ਸਹੀ ਲੱਗ ਰਿਹਾ, ਕਿਉਂਕਿ ਅੰਮ੍ਰਿਤਸਰ ਤੋਂ ਇਸ ਦੀ ਸ਼ੁਰੂਆਤ ਹੋਈ ਹੈ। ਹੁਣ ਹੌਲੀ ਹੌਲੀ ਹੋ ਸਕਦਾ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਜਿਹੜਾ ਫੈਸਲਾ ਉਹ ਲਾਗੂ ਕੀਤਾ ਜਾਵੇ। ਤਾਂ ਪੁਲਿਸ ਕਮਿਸ਼ਨਰ ਵੱਲੋਂ ਜਿਹੜਾ ਆਦੇਸ਼ ਜਾਰੀ ਕੀਤਾ ਗਿਆ, ਉਸ ਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਕਿ ਬਹੁਤ ਸਾਰੇ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਬਹੁਤ ਵਾਰ ਦੇਖਿਆ ਗਿਆ ਕਿ ਸਮਾਰਟਫੋਨ ਦੇ ਉੱਤੇ ਜਾਂ ਤਾਂ ਚੈਟ ਦੇ ਵਿੱਚ ਬਿਜ਼ੀ ਹੁੰਦੇ ਨੇ ਜਾਂ ਫਿਰ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੇ, ਚਾਹੇ ਉਹ ਰੀਲਾਂ ਨੇ ਜਾਂ ਹੋਰ ਤਰ੍ਹਾਂ ਦੀਆਂ ਵੀਡੀਓਜ਼ ਨੇ ਜਾਂ ਹੋਰ ਕੋਈ ਕੰਟੈਂਟ ਹੈ, ਤਾਂ ਉਸ ਨੂੰ ਦੇਖਣ ਦੇ ਵਿੱਚ ਕਈ ਵਾਰ ਵਿਅਸਤ ਨਜ਼ਰ ਆਉਂਦੇ ਨੇ। ਤਾਂ ਇਹ ਜਿਹੜੀ ਕਈ ਵਾਰ ਉਸ ਦੇ ਵਿੱਚ ਇੰਨਾ ਜ਼ਿਆਦਾ ਬੰਦਾ ਰੁੱਝ ਜਾਂਦਾ ਹੈ ਕਿ ਉਹਨੂੰ ਆਸ-ਪਾਸ ਦੇ ਉਹਦੇ ਨੇੜੇ ਕੀ ਵਾਪਰ ਰਿਹਾ ਉਹ ਵੀ ਨਹੀਂ ਪਤਾ ਲੱਗਦਾ। ਤਾਂ ਇਹ ਹਵਾਲਾ ਦਿੱਤਾ ਗਿਆ ਕਿ ਕਈ ਵਾਰ ਲੋਕਾਂ ਦੀ ਸੁਰੱਖਿਆ ਔਰ ਕਈ ਵਾਰ ਪੁਲਿਸ ਮੁਲਾਜ਼ਮਾਂ ਦੀ ਆਪਣੀ ਸੁਰੱਖਿਆ ਦੇ ਲਈ ਇਹ ਚੀਜ਼ ਖਤਰਾ ਬਣਦੀ ਹੈ। ਇਸ ਕਰਕੇ ਇਸ ਨੂੰ ਪੂਰਨ ਤੌਰ ਤੇ ਉਹਨਾਂ ਦਾ ਕਿਹਾ ਕਿ ਇਸ ਉੱਤੇ ਪਾਬੰਦੀ ਲਗਾਈ ਜਾਂਦੀ ਹੈ ਔਰ ਜੇਕਰ ਕੋਈ ਡਿਊਟੀ ਦੇ ਦੌਰਾਨ ਸੋਸ਼ਲ ਮੀਡੀਆ ਦੀ ਵਰਤੋਂ ਜਾਂ ਫਿਰ ਮੋਬਾਈਲ ਫੋਨ ਦੀ ਜਿਹੜੀ ਦੁਰਵਰਤੋਂ ਕਰਦਾ ਹੋਇਆ ਨਜ਼ਰ ਆਏਗਾ, ਤਾਂ ਉਸ ਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਰਾਜੀਵ। ਤਾਂ ਕੁੱਲ ਮਿਲਾ ਕੇ ਇਹ ਫੈਸਲਾ ਪੋਸਿਬਿਲਿਟੀ ਹੈ ਕਿ ਅੱਗੇ ਆਉਣ ਵਾਲੇ ਦਿਨਾਂ 'ਚ ਹੋਰ ਜ਼ਿਲ੍ਹਿਆਂ 'ਚ ਵੀ ਲਾਗੂ। ਉਧਰ 18ਵੀਂ ਲੋਕ ਸਭਾ ਦੇ ਪਹਿਲੇ ਸੈਸ਼ਨ ਦਾ ਅੱਜ ਦੂਜਾ ਦਿਨ ਹੈ। ਲੋਕ ਸਭਾ ਦੇ ਵਿੱਚ ਅੱਜ 263 ਸੰਸਦ ਹਲਫ ਲੈਣਗੇ। ਪੰਜਾਬ ਦੇ ਐਮਪੀ ਵੀ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ। ਦੱਸਦੇ ਕਿ ਅੰਮ੍ਰਿਤਪਾਲ ਦੇ ਵੱਲੋਂ ਹਲਫ ਲੈਣ ਤੇ ਅਜੇ ਵੀ ਸਸਪੈਂਸ ਬਰਕਰਾਰ ਹੈ, ਕਿਉਂਕਿ ਉਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਤਾਂ ਸੰਸਦ ਦੇ ਵਜੋਂ ਰਾਹੁਲ ਗਾਂਧੀ ਵੀ ਅੱਜ ਸਹੁੰ ਚੁੱਕਣਗੇ। ਕੱਲ 240 ਸੰਸਦਾਂ ਨੇ ਸਹੁੰ ਚੁੱਕੀ ਸੀ, ਜਿਸ ਦੇ ਵਿੱਚ ਪੀਐਮ ਨਰਿੰਦਰ ਮੋਦੀ, ਕੈਬਨਿਟ ਮੰਤਰੀ ਸਾਰੇ ਮੌਜੂਦ ਸਨ, ਸ਼ਾਮਲ ਸਨ। ਤੇ ਜਿਸ ਤੋਂ ਬਾਅਦ ਅੱਜ ਪੰਜਾਬ ਦੇ ਜਿਹੜੇ ਸਾਂਸਦ ਨੇ ਉਹ ਸਹੁੰ ਚੁੱਕਣਗੇ ਔਰ ਕੁੱਲ 263 ਸੰਸਦ ਹਲਫ ਲੈਣਗੇ। ਪਰ ਅੰਮ੍ਰਿਤਪਾਲ ਕਦੋਂ ਸਹੁੰ ਚੁੱਕਣਗੇ, ਅੱਜ ਚੁੱਕਣਗੇ ਜਾਂ ਬਾਅਦ ਦੇ ਵਿੱਚ ਚੁੱਕਣਗੇ, ਕਿਸ ਤਰੀਕੇ ਦੇ ਨਾਲ ਸਾਰੀ ਪ੍ਰਕਿਰਿਆ ਰਹੇਗੀ, ਇਹ ਅਜੇ ਸਸਪੈਂਸ ਬਰਕਰਾਰ ਹੈ।
ਤਾਂ ਕੁੱਲ ਮਿਲਾ ਕੇ ਸਰਬਜੀਤ ਸਿੰਘ ਖਾਲਸਾ, ਦੱਸ ਦਈਏ ਕਿ ਫਰੀਦਕੋਟ ਤੋਂ ਆਜ਼ਾਦ ਤੌਰ ਤੇ ਸੰਸਦ ਚੁਣੇ ਗਏ ਔਰ ਅੱਜ ਉਹਨਾਂ ਦੇ ਵੱਲੋਂ ਵੀ ਸਹੁੰ ਚੁੱਕੀ ਜਾਏਗੀ, ਕਿਉਂਕਿ ਸਾਰੇ ਹੀ ਪੰਜਾਬ ਦੇ ਐਮਪੀ ਸਹੁੰ ਚੁੱਕਣਗੇ। ਪਰ ਦੂਸਰੇ ਪਾਸੇ ਅੰਮ੍ਰਿਤਪਾਲ ਜੋ ਆਜ਼ਾਦ ਤੌਰ ਤੇ ਉਮੀਦਵਾਰ ਸਨ, ਜੇਤੂ ਰਹੇ ਨੇ, ਵੱਡੇ ਮਾਰਜਨ ਦੇ ਨਾਲ ਜਿੱਤੇ ਨੇ, ਉਹਨਾਂ ਨੂੰ ਲੈ ਕੇ ਅਜੇ ਸਸਪੈਂਸ ਬਣਿਆ ਹੋਇਆ ਹੈ। ਹਾਲਾਂਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਜੋ ਜਾਣਕਾਰੀ, ਜੋ ਸੋਰਸਿਸ ਦੱਸ ਰਹੇ ਨੇ, ਉਹਨਾਂ ਨੇ ਦੱਸਿਆ ਕਿ ਅਜੇ ਤੱਕ ਉਹਨਾਂ ਨੂੰ ਵੀ ਕੋਈ ਸਪਸ਼ਟੀਕਰਨ ਨਹੀਂ ਹੈ ਕਿ ਕਦੋਂ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾਏਗੀ। ਪਰ ਕੁੱਲ ਮਿਲਾ ਕੇ ਜੇਕਰ ਹੁਣ ਤੱਕ ਦੀ ਗੱਲ ਕੀਤੀ ਜਾਵੇ ਜਾਂ ਜਿਹੜੇ ਵਕੀਲ ਜੋ ਚਰਚਾ ਕਰਦੇ ਨੇ, ਜਾਣਕਾਰੀ ਦਿੰਦੇ ਨੇ, ਤਾਂ ਇੱਕ ਪ੍ਰਕਿਰਿਆ ਹੋਏਗੀ, ਵਿਦ ਸਿਕਿਉਰਿਟੀ ਉਹਨਾਂ ਨੂੰ ਲਿਆਂਦਾ ਜਾਏਗਾ ਔਰ ਵੱਖਰੇ ਤੌਰ ਤੇ ਸਹੁੰ ਚੁਕਾਈ ਜਾ ਸਕਦੀ। ਅੱਜ ਪੀਐਮ ਨਰਿੰਦਰ ਮੋਦੀ ਸਪੀਕਰ ਦੇ ਉਮੀਦਵਾਰ ਦੇ ਨਾਂ ਦਾ ਪ੍ਰਸਤਾਵ ਰੱਖਣਗੇ। ਐਨਡੀਏ ਦੇ ਵੱਲੋਂ ਸਪੀਕਰ ਦੇ ਉਮੀਦਵਾਰ ਦੇ ਨਾਂ ਦਾ ਐਲਾਨ ਹੋਏਗਾ। ਦੁਪਹਿਰ 12 ਵਜੇ ਤੱਕ ਸਪੀਕਰ ਦੇ ਲਈ ਨੋਮੀਨੇਸ਼ਨ ਹੋਏਗਾ। ਕੱਲ ਲੋਕ ਸਭਾ ਸਪੀਕਰ ਦੀ ਚੋਣ ਹੋਏਗੀ। ਤਾਂ ਬੀਜੇਪੀ ਸਾਂਸਦ ਭਰਤੂ ਹਰੀ ਮਹਿਤਾਬ ਨੇ ਪ੍ਰੋਟੈਮ ਸਪੀਕਰ ਸਰਬਸੰਮਤੀ ਦੇ ਨਾਲ, ਦੱਸ ਦਈਏ ਕਿ ਬਣਨ ਤੇ ਵਿਰੋਧੀ ਧਿਰ ਵੀ ਆਪਣਾ ਉਮੀਦਵਾਰ ਇਸ ਤੇ ਖੜਾ, ਸਰਬਸੰਮਤੀ ਨਾ ਬਣਨ ਤੇ ਵਿਰੋਧੀ ਧਿਰ ਆਪਣਾ ਉਮੀਦਵਾਰ ਖੜਾ ਕਰ ਸਕਦੀ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਏਗਾ ਕਿ ਜਦੋਂ ਲੋਕ ਸਭਾ ਸਪੀਕਰ ਦੇ ਲਈ ਚੋਣ ਹੋਏਗੀ ਤੇ ਸਰਬਸੰਮਤੀ ਦੇ ਨਾਲ ਸਪੀਕਰ ਚੁਣਨ ਦੇ ਲਈ ਪਰੰਪਰਾ ਟੁੱਟ ਜਾਏਗੀ। ਕੁੱਲ ਮਿਲਾ ਕੇ ਟੀਡੀਪੀ ਦੇ ਵੱਲੋਂ ਮੰਗ ਰੱਖੀ ਗਈ ਸੀ ਬੀਜੇਪੀ ਦੇ ਸਾਹਮਣੇ, ਜੋ ਚਰਚਾਵਾਂ ਨੇ ਕਿ ਉਹਨਾਂ ਦੀ ਪਾਰਟੀ ਦਾ ਸਪੀਕਰ ਹੋਵੇ। ਉਧਰ ਅੱਜ ਬਲੈਕ ਡੇ ਮਨਾਏਗੀ ਬੀਜੇਪੀ। ਐਮਰਜੈਂਸੀ ਦੀ ਯਾਦ ਦੇ ਵਿੱਚ ਭਾਜਪਾ ਦਾ ਪ੍ਰਦਰਸ਼ਨ ਹੈ, ਤਾਂ ਦੇਸ਼ ਭਰ ਦੇ ਵਿੱਚ ਭਾਜਪਾ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਏਗਾ। ਕਾਂਗਰਸ ਦੇ ਖਿਲਾਫ ਦੱਸ ਦਈਏ ਕਿ ਬੀਜੇਪੀ ਪ੍ਰਦਰਸ਼ਨ ਕਰੇਗੀ। 25 ਜੂਨ 1975 ਨੂੰ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ ਸੀ ਔਰ ਇਹ ਵੀ ਜ਼ਿਕਰਯੋਗ ਹੈ ਕਿ ਕੱਲ ਖੁਦ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਇਸ ਦਾ ਜ਼ਿਕਰ ਕੀਤਾ ਗਿਆ ਸੀ। ਆਪਣੇ ਭਾਸ਼ਣ ਦੇ ਅੱਧੇ ਘੰਟੇ ਬਾਅਦ ਹੀ ਉਹਨਾਂ ਨੇ ਜ਼ਿਕਰ ਕੀਤਾ, ਉਹਨਾਂ ਨੇ ਐਮਰਜੈਂਸੀ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਅਜਿਹਾ ਜੋ ਕੀਤਾ ਗਿਆ ਸੀ 1975 ਦੇ ਵਿੱਚ, ਅੱਗੇ ਕੋਈ ਕਰਨ ਦੀ ਸੋਚ ਵੀ ਨਹੀਂ ਸਕਦਾ। ਲੰਮਾ ਸਮਾਂ ਹੋ ਚੁੱਕਿਆ ਹੈ, ਪਰ ਉਸ ਦੇ ਬਾਵਜੂਦ ਇਸ ਦਿਨ ਨੂੰ ਹਮੇਸ਼ਾ ਯਾਦ ਕੀਤਾ ਜਾਏਗਾ ਕਾਲੇ ਦਿਨ ਦੇ ਵਜੋਂ। ਉਧਰ ਚੋਣ ਨਤੀਜਿਆਂ ਤੋਂ ਬਾਅਦ ਅਕਾਲੀ ਦਲ ਦਾ ਅੱਜ ਮੰਥਨ ਹੈ। ਅੱਜ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੀਆਂ ਮੀਟਿੰਗਾਂ ਨੇ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਦੱਸ ਦਈਏ ਕਿ ਬੈਠਕਾਂ ਹੋਣਗੀਆਂ। ਕਰੀਬ 11:30 ਵਜੇ ਸਾਰੇ ਹੀ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਬੈਠਕ ਹੋਏਗੀ। ਕਰੀਬ 2 ਵਜੇ ਦਾ ਸਮਾਂ ਹੈ ਵਿਧਾਇਕਾਂ ਤੇ ਹਲਕਾ ਇੰਚਾਰਜਾਂ ਦੇ ਨਾਲ ਚਰਚਾ ਕਰਨ ਦਾ। ਤਾਂ ਕੁੱਲ ਮਿਲਾ ਕੇ ਦੱਸ ਦਈਏ ਕਿ ਜੋ ਨਤੀਜੇ ਆਏ ਸ਼੍ਰੋਮਣੀ ਅਕਾਲੀ ਦਲ ਦੇ ਲਈ ਬਹੁਤ ਬਿਹਤਰ ਨਹੀਂ ਸਨ, ਪਹਿਲਾਂ ਦੇ ਨਾਲੋਂ ਵੀ ਜ਼ਿਆਦਾ ਖਰਾਬ ਨਤੀਜੇ ਆਏ, ਜਿਸ ਤੋਂ ਬਾਅਦ ਅੱਜ ਇਹ ਚਰਚਾਵਾਂ ਹੋਣਗੀਆਂ।
ਅੱਗੇ ਵਧਾਂਗੇ। ਉਧਰ ਕੇਂਦਰ ਸਰਕਾਰ ਨੇ ਕਣਕ ਤੇ ਸਟਾਕ ਲਿਮਟ ਲਗਾਈ ਹੈ। ਵੱਡੀ ਖਬਰ ਹੈ ਇਸ ਵੇਲੇ ਦੀ। ਕੀਮਤਾਂ ਕਾਬੂ ਕਰਨ ਦੇ ਲਈ, ਕੀਮਤਾਂ ਕਾਬੂ ਰੱਖਣ ਦੇ ਲਈ ਸਟਾਕ ਲਿਮਟ ਲਗਾਈ ਗਈ ਹੈ। ਹੋਲਸੇਲਰਸ, ਥੋਕ ਵਿਕਰੇਤਾਵਾਂ ਯਾਨੀ ਕਿ ਉਹਨਾਂ ਦੇ ਲਈ ਸਟਾਕ ਸੀਮਾ ਲਗਾਈ ਗਈ ਹੈ, 3000 ਟਨ ਤੈਅ ਕਰ ਦਿੱਤੀ ਗਈ। 31 ਮਾਰਚ 2025 ਤੱਕ ਦੱਸ ਦਈਏ ਕਿ ਇਹ ਆਦੇਸ਼ ਲਾਗੂ ਰਹੇਗਾ। ਫਿਲਹਾਲ ਕਣਕ ਦੇ ਨਿਰਯਾਤ ਤੇ ਕੋਈ ਪਾਬੰਦੀ ਨਹੀਂ ਹੈ ਔਰ ਲਗਾਤਾਰ ਵੱਧ ਰਹੀ ਆਟੇ ਦੀ ਕੀਮਤ, ਦੱਸ ਦਈਏ ਕਿ ਕਰੀਬ 36 ਰੁਪਏ ਕਿਲੋ ਜਿਹੜਾ ਆਟਾ ਹੈ ਉਹ ਵਿਕ ਰਿਹਾ ਹੈ। ਇੱਕ ਸਾਲ ਦੇ ਵਿੱਚ 2 ਰੁਪਏ ਕਿਲੋ ਕਣਕ ਜਿਹੜੀ ਹੈ ਉਹ ਮਹਿੰਗੀ ਹੋਈ ਹੈ। ਉਸ ਦੇ ਚੱਲਦੇ ਇਹ ਵੱਡਾ ਫੈਸਲਾ ਲਿਆ ਗਿਆ ਹੈ। ਕੇਂਦਰ ਸਰਕਾਰ ਨੇ ਕਣਕ ਤੇ ਸਟਾਕ ਲਿਮਟ ਲਗਾ ਦਿੱਤੀ ਹੈ, ਯਾਨੀ ਕਿ ਹੋਲਸੇਲਰਸ ਜਿਹੜੇ ਨੇ ਉਹਨਾਂ ਦੇ ਲਈ ਸਟਾਕ ਸੀਮਾ ਹੋਏਗੀ 3000 ਟਨ ਤੱਕ ਹੀ ਉਹ ਆਪਣਾ ਸਟਾਕ ਕਣਕ ਦਾ ਰੱਖ ਸਕਦੇ ਨੇ, ਉਸ ਤੋਂ ਜ਼ਿਆਦਾ ਨਹੀਂ। 31 ਮਾਰਚ 2025 ਤੱਕ ਇਹ ਆਦੇਸ਼ ਜਿਹੜਾ ਹੈ ਉਹ ਲਾਗੂ ਰਹੇਗਾ। ਫਿਲਹਾਲ ਕਣਕ ਦੇ ਨਿਰਯਾਤ ਤੇ ਕੋਈ ਪਾਬੰਦੀ ਨਹੀਂ ਹੈ। ਤਾਂ ਲਗਾਤਾਰ ਵੱਧ ਰਹੀ ਆਟੇ ਦੀ ਕੀਮਤ, ਉਸ ਨੂੰ ਵੇਖਦੇ ਹੋਏ ਅਸੀਂ ਕਹਿ ਸਕਦੇ ਹਾਂ ਫੈਸਲਾ ਲਿਆ ਗਿਆ ਹੈ। ਕਰੀਬ 36 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਆਟਾ ਵਿਕ ਰਿਹਾ ਹੈ। ਇੱਕ ਸਾਲ ਦੇ ਵਿੱਚ 2 ਰੁਪਏ ਕਿਲੋ ਜਿਹੜੀ ਕਣਕ ਹੈ ਉਹ ਮਹਿੰਗੀ ਹੋਈ ਹੈ। ਤਾਂ ਬਿਲਕੁਲ ਬੇਸ਼ੱਕ ਇੱਕ ਐਮਐਸਪੀ ਦਾ ਰੇਟ ਜ਼ਰੂਰ ਤੈਅ ਕਰ ਦਿੱਤਾ ਜਾਂਦਾ ਹੈ ਕਿਸਾਨਾਂ ਦੇ ਲਈ, ਪਰ ਦੂਸਰੇ ਪਾਸੇ ਬਾਜ਼ਾਰ ਦੇ ਵਿੱਚ ਪਹੁੰਚਦੇ ਪਹੁੰਚਦੇ ਜੇਕਰ 10 ਕੇਜੀ ਆਟਾ ਅਸੀਂ ਜ਼ਿਕਰ ਕਰੀਏ ਉਸ ਦੀ ਕੀਮਤ ਤਾਂ ਕਿੰਨੀ ਬਣ ਜਾਂਦੀ ਹੈ? 1 ਕਿਲੋ ਦੇ ਹਿਸਾਬ ਦੇ ਨਾਲ 36 ਰੁਪਏ ਕਿਲੋ ਦੱਸ ਦਈਏ ਕਿ ਆਟਾ ਵਿਕ ਰਿਹਾ ਹੈ। ਤਾਂ ਇੱਕ ਸਾਲ ਦੇ ਵਿੱਚ 2 ਰੁਪਏ ਕਿਲੋ ਕਣਕ ਜਿਹੜੀ ਹੈ ਉਹ ਮਹਿੰਗੀ ਹੋਈ।